ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਬਲੌਗ 'ਚ। ਤੇ ਬਾਈ ਆਪਾਂ ਅੱਜ ਆਏ ਸੀਗੇ ਵੀਰ ਦੇ ਖੇਤ ਦੇ ਵਿੱਚ। ਇੱਕ ਆਪਾਂ ਜਿਹੜਾ ਮਸ਼ੀਨ ਬਣਾਈ ਹੈ ਪਨੀਰੀ ਬੀਜਣ ਵਾਲੀ, ਤੇ ਆਪਾਂ ਪਿਆਜ਼ ਦੀ ਪਨੀਰੀ ਬੀਜ ਕੇ ਇੱਥੇ ਦੇਖਣੀ ਹੈ। ਖੇਤ ਬਾਈ ਨੇ ਤਿਆਰ ਕਰਿਆ ਹੋਇਆ ਹੈ। ਤੇ ਇਹਦੇ ਨਾਲ ਤੁਸੀਂ ਪਿਆਜ਼ ਦੀ ਪਨੀਰੀ ਬੀਜ ਸਕਦੇ ਆ, ਮਿਰਚਾਂ ਦੀ ਪਨੀਰੀ ਬੀਜ ਸਕਦੇ ਆ, ਟਮਾਟਰਾਂ ਦੀ ਪਨੀਰੀ ਬੀਜ ਸਕਦੇ ਆ, ਕੋਈ ਵੀ ਬੀਜ ਤੁਸੀਂ ਇਹੋ ਜਿਹਾ ਬੀਜ ਸਕਦੇ ਆ। ਤੇ ਇਹਦੇ ਨਾਲ ਇੱਕ ਆਪਾਂ ਹੋਰ ਪੈਪ ਲਾਉਣਾ, ਦੋ tool ਮਤਲਬ ਬਣਾ ਕੇ ਲਾਉਣੇ ਆ, ਜਿਹਦੇ ਨਾਲ ਤੁਸੀਂ ਮਤਲਬ ਸਰ੍ਹੋਂ ਵੀ ਬੀਜ ਸਕਦੇ ਆ, ਜਾਂ ਗੋਭੀ ਸਰ੍ਹੋਂ ਹੁੰਦੀ ਆ ਜਾਂ ਗੋਭੀ ਦਾ ਬੀਜ ਹੁੰਦਾ, ਉਹ ਵੀ ਨਾਲ ਬੀਜਿਆ ਜਾ ਸਕਦਾ। ਉਹਦਾ ਥੋੜ੍ਹਾ ਜਿਹਾ ਸੁਰਾਖ ਪਰ ਬਰੀਕ ਹੋਊਗਾ, ਉਹ ਆਪਾਂ ਇਹਦੇ ਨਾਲ ਅਲੱਗ ਤੋਂ ਇੱਕ ਪੈਪ ਲਾਉਂਗੇ ਹੋਰ। ਪਰ ਹੁਣ ਇਹ ਤੁਸੀਂ ਇੱਕ ਵਾਰ ਚੈੱਕ ਕਰ ਲਓ, ਦੇਖ ਲਓ ਵੀ ਕਿੱਦਾਂ ਚੱਲਦੀ ਆ। ਬਹੁਤ ਵਧੀਆ ਚੀਜ਼ ਆ, ਸਾਡੇ ਵੱਲੋਂ 100% ਓਕੇ ਆ ਜੀ। ਇਹ ਤੁਹਾਨੂੰ ਚਲਾ ਕੇ ਦਿਖਾ ਦਾਂ।
ਲਓ ਜੀ ਵੀਰ ਜੀ, ਇਹ ਬੀਜ ਆਪਾਂ ਪਿਆਜ਼ ਦਾ ਪਾ ਲਿਆ ਮਸ਼ੀਨ ਦੇ ਵਿੱਚ। ਤੇ ਪਹਿਲਾਂ ਆਪਾਂ ਇਹ ਤਿਆਰ ਕਰੀ ਸੀ ਨਾ, ਇਹਨੂੰ ਆਪਾਂ ਨੇ ਪਹੀਏ ਸਿੰਪਲ ਲਾਏ ਸੀ ਪੱਤੀ ਦੇ, ਪਰ ਥੋੜ੍ਹਾ ਜਿਹਾ ਇਹ ਫਿਰ ਸਲਿੱਪ ਜਿਹਾ ਕਰ ਰਹੀ ਸੀ। ਫਿਰ ਆਪਾਂ ਨੇ ਇਹਨੂੰ ਉੱਪਰ ਐਂਗਲ ਦੇ ਟੋਟੇ ਲਾ ਤੇ, ਟੱਕ ਜਿਹੇ ਲੱਗਦੇ ਆ ਜਿਹੜੇ ਤੁਹਾਨੂੰ ਦਿਖਦੇ ਆ। ਤੇ ਕਿਉਂਕਿ ਹੁਣ ਫਸ ਫਸ ਕੇ ਪਹੀਆ ਚੱਲੂਗਾ ਇਹਦਾ, ਵਧੀਆ ਤਰੀਕੇ ਨਾਲ ਫਿਰ ਇਹ ਵਰਕ ਕਰੂਗੀ ਜਿਹੜੀ ਮਸ਼ੀਨ ਆ। ਤੇ ਹੁਣ ਇਹ ਬੀਜ ਰਹੀ ਆ ਪਨੀਰੀ। ਤੇ ਇਹਦੇ ਵਿੱਚ ਤੁਸੀਂ ਜਿਹੜਾ ਇਹ ਫਾਲੇ ਦੇ ਸਕਦੇ ਆ, ਸੱਤ ਫਾਲੇ ਲਾਏ ਆ ਆਪਾਂ ਨੇ। ਤੇ ਤਕਰੀਬਨ ਪੌਣਾ ਕੁ ਇੰਚ ਇਹ ਧਰਤੀ ਦੇ ਵਿੱਚ ਗੁੜ ਜਾਂਦਾ ਫਾਲਾ, ਅੱਧਾ ਪੌਣਾ ਇੰਚ ਧਰਤੀ ਦੇ ਵਿੱਚ ਅੰਦਰ ਬੀਜ ਇਹ ਸਿੱਟ ਦਿੰਦਾ। ਤੇ ਬਹੁਤ ਵਧੀਆ ਚੀਜ਼ ਆ। ਉਹ ਤੋਂ ਬਾਅਦ ਫਿਰ ਇਹਦੇ ਨਾਲ ਤੁਸੀਂ ਪਿਆਜ਼, ਮਿਰਚਾਂ, ਟਮਾਟਰ, ਕੋਈ ਵੀ ਚੀਜ਼ ਇੱਦਾਂ ਦੀ ਬੀਜ ਸਕਦੇ ਆ, ਬਰੀਕ ਜਿਹੜਾ ਬੀਜ ਹੁੰਦਾ, ਜਿਹੜੀ ਪਨੀਰੀ ਬੀਜਦੇ ਆ। ਤੇ ਇਹਦੇ ਨਾਲ ਆਪਾਂ ਇੱਕ ਹੋਰ ਪੈਪ ਫਿੱਟ ਕਰਨਾ ਹੈ। ਇਹ ਪੈਪ ਨਿਕਲ ਜਾਂਦਾ ਬਾਹਰ ਤੇ ਇਹਦੀ ਜਗ੍ਹਾ ਪੈਪ ਉਹ ਲੱਗ ਜੂਗਾ। ਉਹਦੇ ਨਾਲ ਤੁਸੀਂ ਜੇ ਸਰ੍ਹੋਂ, ਗੋਭੀ ਸਰ੍ਹੋਂ ਜਾਂ ਕੋਈ ਵੀ ਚੀਜ਼ ਬੀਜਣੀ ਆ, ਉਹ ਵੀ ਤੁਸੀਂ ਬੀਜ ਸਕਦੇ ਆ। ਤੇ ਜ਼ੋਰ ਬਿਲਕੁਲ ਨਹੀਂ ਲੈਂਦੀ, ਬਹੁਤ ਆਰਾਮ ਦੇ ਨਾਲ ਮਸ਼ੀਨ ਇਹ ਚੱਲ ਰਹੀ ਆ। ਸਾਡੇ ਵੱਲ ਥੋੜ੍ਹੀ ਜਿਹੀ ਮਿੱਟੀ ਡਾਕਰ ਆ ਨਾ, ਇਸ ਕਰਕੇ ਹਲੇ ਮਿੱਟੀ ਦੇ ਢੇਲੇ ਜਿਹੇ ਵੀ ਤੁਹਾਨੂੰ ਦਿਖਦੇ ਹੋਣੇ ਵਿੱਚ ਇਹਦੇ, ਤਾਂ ਕਰਕੇ ਕਿਤੇ ਕਿਤੇ ਇਹ ਪ੍ਰੋਬਲਮ ਆ ਜਾਂਦੀ ਹੈ ਮਸ਼ੀਨ ਦੇ ਵਿੱਚ, ਕਿਉਂਕਿ ਇਹਨੂੰ ਬਿਲਕੁਲ ਜ਼ਿਆਦਾ ਸਾਫ਼ ਔਰ ਪੱਧਰਾ ਖੇਤ ਚਾਹੀਦਾ, ਤਾਂ ਇਹ ਮਸ਼ੀਨ ਵਧੀਆ ਕੰਮ ਕਰਦੀ ਆ। ਪਰ ਫਿਰ ਵੀ ਇੱਥੇ ਵਧੀਆ ਤਰੀਕੇ ਨਾਲ ਇਹ ਮਸ਼ੀਨ ਜਿਹੜੀ ਹੈਗੀ ਆ ਚੱਲ ਰਹੀ ਆ। ਹਲੇ ਉਹਨੂੰ ਰੰਗ ਰੋਗਨ ਵੀ ਆਪਾਂ ਨੇ ਕਰਨਾ ਤੇ ਇੱਕ ਇਹਦੇ ਪਿੱਛੇ ਆਪਾਂ ਪੱਤੀ ਹੋਰ ਤਿਆਰ ਕਰੀ ਆ। ਜਿਵੇਂ ਬੀਜ ਗਿਰਦਾ ਹੈ ਨਾ, ਲਾਈਨਾਂ ਬਣਦੀਆਂ, ਤਾਂ ਉਹ ਸੁਹਾਗੇ ਦਾ ਕੰਮ ਕਰੂਗੀ ਪੱਤੀ, ਉਹ ਪਿੱਛੇ ਇਹਦੇ ਕਸ ਹੋ ਜਾਣੀ ਆ ਤੇ ਬਿਲਕੁਲ ਸੁਹਾਗੇ ਦੀ ਤਰ੍ਹਾਂ ਉਹਨੇ ਉੱਪਰ ਤੇ ਜਿਹੜਾ ਬੀਜ ਆ ਉਹਨੂੰ ਧਰਤੀ ਦੇ ਵਿੱਚ ਲੁਕੋ ਦੇਣਾ। ਤੇ ਪੇਂਟ ਪੂੰਟ ਵੀ ਇਹਨੂੰ ਕਰਨਾ ਹਲੇ ਆਪਾਂ, ਹੁਣ ਕੱਲ੍ਹ ਨੂੰ ਇਹਨੂੰ ਪੇਂਟ ਕਰੂੰਗੇ। ਇਹਦਾ ਸਿਰਫ ਇੱਕ ਚੈੱਕ ਕਰਨ ਵਾਸਤੇ ਆਪਾਂ ਇੱਥੇ ਲਿਆਏ ਤੇ ਵੀ ਚਲੋ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ ਮਸ਼ੀਨ ਦੇ ਵਿੱਚ, ਤਾਂ ਫਿਰ ਆਪਾਂ ਉਹਨੂੰ ਦੂਰ ਕਰ ਸਕਦੇ।
ਲਓ ਜੀ, ਬਹੁਤ ਵਧੀਆ ਮਸ਼ੀਨ ਇਹ ਚੱਲ ਰਹੀ ਹੈ। ਵੀਰ ਵੀ ਲੱਗਿਆ ਦੇਖ ਕੇ ਬੀਜਣ। ਤੇ ਠੀਕ ਆ, ਆਪਣੇ ਵੱਲੋਂ ਓਕੇ ਹੈ ਜੀ। ਪੂਰਾ ਐਨ ਬੀਜ ਗਿਰ ਰਿਹਾ। ਹੁਣ ਥੋੜ੍ਹਾ ਜਿਹਾ ਬੀਜ ਬਰੀਕ ਆ ਨਾ, ਤਾਂ ਹੀ ਨਹੀਂ ਦਿਖਦਾ ਹੈਗਾ। ਤੇ ਵਧੀਆ ਕੰਮ ਕਰਦੀ ਹੈ ਜੀ ਮਸ਼ੀਨ।